ਹਾਂਜੀ, ਸਲਾਮ ਅਲੈਕਮ ਜੀ, ਸਤਿ ਸ਼੍ਰੀ ਅਕਾਲ। ਇਹ ਅ, ਜਿਹੜਾ ਸਾਲਾਨਾ ਉਰਸ ਕਰਾਇਆ ਜਾਂਦਾ ਪਿੰਡ ਫਰਵਾਹੀ ਵਿੱਚ, ਸਾਰੇ ਹੀ ਨਗਰ ਵੱਲੋਂ, ਸਾਰੇ ਹੀ ਨਗਰ ਪੰਚਾਇਤ ਵੱਲੋਂ ਔਰ ਇੱਥੋਂ ਦੇ ਸੇਵਾਦਾਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਅੱਜ ਅੱਠਵਾਂ ਉਰਸ ਹੈ ਜਿਹੜਾ ਪੀਰਾਂ ਦਾ ਸਾਲਾਨਾ ਭੰਡਾਰਾ ਕਰਾਇਆ ਗਿਆ। ਇੱਥੇ ਵੱਧ ਤੋਂ ਵੱਧ ਸੰਗਤਾਂ ਹਿੱਸਾ ਪਾਉਂਦੀਆਂ ਨੇ ਆਪਣੇ ਤਨ ਦੀ, ਮਨ ਦੀ, ਧਨ ਦੀ ਸੇਵਾ ਨਾਲ। ਪੂਰੇ ਨਗਰ ਵੱਲੋਂ ਪੂਰੇ ਨਗਰ ਵੱਲੋਂ ਇਹ ਭੰਡਾਰਾ ਕਰਾਇਆ ਜਾਂਦਾ ਜੀ। ਪੀਰਾਂ ਦੇ ਦਰਬਾਰ ਤੇ, ਪੀਰ ਬਾਬਾ ਢੇਰਾਂ ਵਾਲੀ ਸਰਕਾਰ ਦੇ ਦਰਬਾਰ ਤੇ ਭੰਡਾਰਾ ਕਰਾਇਆ ਜਾਂਦਾ ਜੀ। ਅਸੀਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਜੋ ਇੱਥੇ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਉਂਦੇ ਆ, ਸੇਵਾ ਕਰਦੇ ਆ। ਨਗਰ ਫਰਵਾਹੀ ਦੇ ਇਸ ਦਰਬਾਰ ਤੇ ਵੱਧ ਤੋਂ ਵੱਧ ਸੰਗਤਾਂ ਆਉਂਦੀਆਂ ਨੇ। ਪੀਰ ਬਾਬਾ ਦੀ ਕਿਰਪਾ ਨਾਲ ਸਾਰੇ ਨਗਰ ਦਾ ਭਲਾ ਹੁੰਦਾ ਹੈ। ਹਰ ਸਾਲ ਸਾਡੇ SEWAK TV ਚੌਵੀ ਵੱਲੋਂ ਇਹ ਭੰਡਾਰਾ ਜਿਹੜਾ ਆਪਣੇ ਕੈਮਰੇ ਦੀ ਅੱਖ ਵਿੱਚ ਕੈਦ ਕੀਤਾ ਜਾਂਦਾ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਹਰ ਸਾਲ ਸਾਡਾ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਆ ਵੀਰ, ਅਤੇ ਇਹਨਾਂ ਦੇ ਚੈਨਲ ਦੀ ਵੀ ਬਹੁਤ ਬਹੁਤ ਸ਼ੁਕਰਾਨਾ ਜੀ। ਅਸੀਂ ਫਿਰ ਧੰਨਵਾਦ ਕਰਦੇ ਹਾਂ ਪੂਰੇ ਨਗਰ ਫਰਵਾਹੀ ਦਾ, ਨਗਰ ਪੰਚਾਇਤ ਦਾ ਅਤੇ ਕਮੇਟੀ ਮੈਂਬਰਾਂ ਦਾ, ਜਿਨ੍ਹਾਂ ਦੇ ਸਦਕੇ ਸਾਰਾ ਇਹ ਉੱਦਮ ਉਪਰਾਲਾ ਭੰਡਾਰਾ ਹਰ ਸਾਲ ਕੀਤਾ ਜਾਂਦਾ ਹੈ। ਇਹ ਅੱਠਵਾਂ ਉਰਸ ਮਨਾਇਆ ਗਿਆ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।